ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ Dr.Gursher, Dr.Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫਿਰ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ ਕਿ ਤੁਹਾਡੀ ਜੋ ਪੈਰ ਦੀ ਅੱਡੀ ਹੈ ਜੋ ਉਹ ਵੱਧ ਗਈ ਹੈ ਤਾਂ ਆਪਾਂ ਨੂੰ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਜ਼ਿਆਦਾਤਰ ਕੀ ਹੁੰਦਾ ਹੈ, 40 ਸਾਲ ਤੋਂ ਬਾਅਦ ਆਪਣੇ ਪੈਰ ਦੀ ਹੱਡੀ ਵਧਣੀ ਸ਼ੁਰੂ ਹੋ ਜਾਂਦੀ ਹੈ, ਜਿਸ ਕਰਕੇ ਆਪਣਾ ਪਲਾਂਟਰ ਫੇਸ਼ੀਆ ਟਾਈਟ ਹੋਣ ਲੱਗ ਜਾਂਦਾ ਹੈ। ਇੱਕ ਮਸਲਸ ਦੀ ਬਹੁਤ ਪਤਲੀ ਜਿਹੀ ਪੱਤ ਹੁੰਦੀ ਹੈ ਜੋ ਟਾਈਟ ਹੋ ਜਾਂਦੀ ਹੈ ਔਰ ਉਸ ਕਰਕੇ ਆਪਣੀ ਜੋ ਹੱਡੀ ਵਧੀ ਹੁੰਦੀ ਹੈ ਉਹ ਵੀ ਡਿਸਟਰਬ ਹੁੰਦੀ ਹੈ, ਕਿਉਂਕਿ ਇੱਥੋਂ ਮਸਲਸ ਸ਼ੁਰੂ ਹੋ ਕੇ ਇੱਥੇ ਇਨਸਰਟ ਹੁੰਦੇ ਆ। ਜਿੱਥੇ ਹੱਡੀ ਵੱਧਦੀ ਹੈ ਉੱਥੇ ਜ਼ਖਮ ਹੋ ਜਾਂਦੇ ਨੇ, ਜਿਹੜਾ ਕਿ ਹੀਲ ਕਰਨ ਨੂੰ 90 ਦਿਨ ਲੱਗਦੇ ਨੇ। ਸੋ ਸਵੇਰੇ ਜਦੋਂ ਆਪਾਂ ਉੱਠਦੇ ਹਾਂ ਆਪਣੇ ਪੈਰ ਥੱਲੇ ਨਹੀਂ ਲੱਗਦੇ, ਆਪਣੇ ਇੰਨਾ ਦਰਦ ਹੁੰਦਾ ਹੈ, ਔਰ ਜਾਂ ਫਿਰ ਕਈ ਵਾਰੀ ਜਦੋਂ ਆਪਾਂ ਫਲੈਟ ਚੱਪਲ ਪਾ ਕੇ ਤੁਰਦੇ ਹਾਂ ਤਾਂ ਦਰਦ ਹੁੰਦਾ ਹੈ, ਜਾਂ ਫਿਰ ਨੰਗੇ ਪੈਰੀ ਜਦੋਂ ਚੱਲਦੇ ਹਾਂ ਤਾਂ ਦਰਦ ਹੁੰਦਾ ਹੈ। ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਡਿਸਕਸ ਕਰਾਂਗੇ, ਅਗਰ ਤੁਹਾਡੀ ਪੈਰ ਦੀ ਹੱਡੀ ਵੱਧ ਗਈ ਹੈ ਤਾਂ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ। ਜ਼ਿਆਦਾਤਰ ਦੇਖਿਆ ਗਿਆ ਹੈ ਜਦੋਂ ਫੀਮੇਲਸ ਨੂੰ, ਔਰਤਾਂ ਨੂੰ ਪੀਰੀਅਡਸ ਆਉਣੇ, ਮਾਹਵਾਰੀ ਆਉਣੀ ਬੰਦ ਹੋ ਜਾਂਦੀ ਹੈ, ਉਦੋਂ ਬਾਅਦ ਇਹ ਸਮੱਸਿਆ ਜ਼ਿਆਦਾ ਉੱਭਰ ਕੇ ਆਉਂਦੀ ਹੈ। ਪ੍ਰੈਗਨੈਂਟ ਵੂਮਨਸ ਦੇ ਵਿੱਚ ਵੀ ਇਹ ਜ਼ਿਆਦਾਤਰ ਪਾਇਆ ਜਾਂਦਾ ਹੈ, ਕਿਉਂਕਿ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਚੇਂਜਸ ਆਉਂਦੀਆਂ ਨੇ। ਮਰਦਾਂ ਦੇ ਵਿੱਚ ਸਿਰਫ 30% ਔਰ ਔਰਤਾਂ ਦੇ ਵਿੱਚ 70% ਪੈਰ ਦੀ ਹੱਡੀ ਵੱਧ ਜਾਂਦੀ ਹੈ। ਉਸ ਤੋਂ ਬਾਅਦ ਦਰਦ ਹੋਣਾ ਸ਼ੁਰੂ ਹੋ ਜਾਂਦਾ ਹੈ। ਇੰਨਾ ਦਰਦ ਹੁੰਦਾ ਹੈ ਕਈ ਵਾਰੀ ਪੈਰ ਵੀ ਥੱਲੇ ਨਹੀਂ ਲੱਗਦਾ। ਜ਼ਿਆਦਾਤਰ ਨੰਗੇ ਪੈਰੀ ਜਦੋਂ ਚੱਲਦੇ ਹਾਂ ਉਦੋਂ ਤਾਂ ਚੱਲਣਾ ਬਹੁਤ ਔਖਾ ਹੈ। ਤੁਸੀਂ ਅੱਜ ਤੋਂ ਹੀ ਇੱਕ ਤਾਂ ਫਲੈਟ ਸ਼ੂ ਪਾਉਣਾ ਬੰਦ ਕਰ ਦੇਣਾ ਹੈ। ਤੁਸੀਂ ਵੈਜ ਸ਼ੇਪ ਚੱਪਲ ਪਾਉਣੀ ਹੈ ਜੋ ਪਿੱਛੋਂ ਹੱਡੀ ਉੱਪਰ ਹੋਵੇ ਤਾਂ ਕਿ ਸਾਰਾ ਭਾਰ ਆਪਣਾ ਅੱਗੇ ਆ ਸਕੇ, ਅੱਡੀ ਤੇ ਭਾਰ ਨਾ ਆਵੇ। ਔਰ ਨਾਲ ਦੀ ਨਾਲ ਹੀ ਤੁਸੀਂ ਇਹਦੀਆਂ ਜਿਹੜੀਆਂ ਕਸਰਤਾਂ ਨੇ ਉਹ ਕਰਨੀਆਂ ਨੇ, ਸਵੇਰੇ, ਦੁਪਹਿਰੇ, ਸ਼ਾਮ ਕਰਨੀਆਂ ਨੇ ਤਿੰਨੋਂ ਟਾਈਮ। ਔਰ ਨਾਲ ਦੀ ਨਾਲ ਹੀ ਤੁਸੀਂ ਸ਼ੂਜ਼ ਪਾ ਕੇ ਰੱਖਣੇ ਆ ਔਰ ਜਿਹੜੀਆਂ ਕਸਰਤਾਂ ਅਸੀਂ ਤੁਹਾਨੂੰ ਦੱਸਾਂਗੇ ਉਹ ਤੁਸੀਂ ਰੈਗੂਲਰ ਕਰਨੀਆਂ ਨੇ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ, ਮੇਰਾ ਨਾਮ Dr.Gursher Singh ਸਲਾਂ, ਪਿਛਲੇ 10 ਸਾਲ ਤੋਂ ਅਸੀਂ ਮੁੱਲਾਂਪੁਰ, ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ ਔਰ ਸਾਡੀ ਇੰਸਟਾ ਆਈਡੀ ਹੈ Dr.Gursher Singh ਔਰ ਦੂਸਰੀ ਆਈਡੀ ਹੈ S Hari Singh Sran physiotherapy clinic ਦੇ ਨਾਮ ਤੇ, ਔਰ ਸਾਡਾ ਫੇਸਬੁੱਕ ਪੇਜ ਹੈ S Hari Singh Sran physiotherapy clinic, ਤੁਸੀਂ ਉੱਥੇ ਵੀ ਸਾਨੂੰ ਫੋਲੋ ਕਰ ਲਓ ਔਰ ਸਾਡੇ ਚੈਨਲ ਨੂੰ ਅਗਰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਸੋ ਵੀਡੀਓ ਨੂੰ ਜ਼ਿਆਦਾ ਲੰਬਾ ਨਾ ਕਰੀਏ, ਸਟਾਰਟ ਕਰਦੇ ਹਾਂ ਅੱਜ ਦੀਆਂ। ਅਗਰ ਤੁਹਾਡੀ ਪੈਰ ਦੀ ਹੱਡੀ ਵੱਧ ਗਈ ਹੈ, ਅੱਡੀ ਦੀ ਹੱਡੀ ਵੱਧ ਗਈ ਹੈ ਤਾਂ ਕਿਹੜੀਆਂ ਕਸਰਤਾਂ ਕਰਨੀਆਂ ਚਾਹੀਦੀਆਂ ਨੇ? ਸੋ ਆਓ ਸ਼ੁਰੂ ਕਰੀਏ। ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ 10 ਤੋਂ 12 ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। 10 ਤੋਂ 15 ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ 5 ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ 100% ਹੈ। ਇਸ ਨੂੰ ਆਰਡਰ ਕਰਨ ਲਈ 8909000064 ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਸੋ ਨੰਬਰ 1 ਕਸਰਤ ਕੀ ਹੈ? ਤੁਸੀਂ ਇੱਕ ਇੱਦਾਂ ਦਾ ਰੋਲਰ ਵੀ ਲੈ ਸਕਦੇ ਹੋ, ਤੁਸੀਂ ਇੱਕ ਬਾਲ ਵੀ ਲੈ ਸਕਦੇ ਹੋ, ਤੁਸੀਂ ਪਾਣੀ ਵਾਲੀ ਬੋਟਲ ਵੀ ਲੈ ਸਕਦੇ ਹੋ, ਜਿਹੜੀ ਫਰੋਜ਼ਨ ਬੋਟਲ ਹੁੰਦੀ ਹੈ। ਪਾਣੀ ਪਾ ਕੇ ਬੋਟਲ ਨੂੰ ਬਰਫ਼ ਵਾਲੇ ਖਾਨੇ 'ਚ ਲਾ ਦੇਣਾ ਔਰ ਉਸ ਨੂੰ ਕੱਢ ਲੈਣਾ, ਉਸ ਨਾਲ ਵੀ ਇਹ ਕਸਰਤ ਹੋ ਸਕਦੀ ਹੈ। ਸੋ ਪਹਿਲੀ ਕਸਰਤ ਆਪਾਂ ਕੀ ਹੈ, 3 ਤੋਂ 4 ਮਿੰਟ ਇਦਾਂ ਆਪਾਂ ਰੋਲ ਕਰਨਾ ਹੈ ਤਾਂ ਕਿ ਜਿਹੜੇ ਮਸਲਸ ਨੇ ਉਹ ਰਿਲੈਕਸ ਹੋ ਜਾਣ। ਇਦਾਂ ਅੱਗੇ ਪਿੱਛੇ ਅੱਗੇ ਪਿੱਛੇ, ਕਿਉਂਕਿ ਜੋ ਫੇਸ਼ੀਆ ਹੈ ਆਪਣਾ ਪਲਾਂਟਰ ਫੇਸ਼ੀਆ, ਉਹ ਟਾਈਟ ਹੋ ਜਾਂਦਾ ਔਰ ਉਸ ਨਾਲ ਵੀ ਆਪਣੀ ਦਰਦ ਹੁੰਦੀ ਰਹਿੰਦੀ ਹੈ। ਪਹਿਲਾਂ ਆਪਾਂ ਇਸ ਨੂੰ ਸੌਫਟਲੀ ਸੌਫਟਲੀ ਇਸ ਨੂੰ ਆਪਾਂ ਰਿਲੈਕਸ ਕਰਾਂਗੇ। ਇਹ ਆਪਾਂ ਬਾਲ ਨਾਲ ਵੀ ਕਰ ਸਕਦੇ ਹਾਂ ਔਰ ਰੋਲਰ ਨਾਲ ਵੀ ਕਰ ਸਕਦੇ ਹਾਂ। ਅਗਰ ਤੁਹਾਡੇ ਕੋਲ ਰੋਲਰ ਨਹੀਂ ਹੈ ਤਾਂ ਤੁਸੀਂ ਬਾਲ ਦੀ ਵਰਤੋਂ ਕਰੋਗੇ ਔਰ ਬਾਲ ਨੂੰ ਇਦਾਂ ਨੀਚੇ ਰੱਖ ਕੇ ਇਸ ਦੇ ਉੱਪਰ ਇਦਾਂ ਮੂਵ ਕਰਦੇ ਰਹੋਗੇ 3 ਤੋਂ 4 ਮਿੰਟ। ਇਹ ਤੁਸੀਂ ਦੋਨੋਂ ਸਾਈਡ ਕਰਨਾ ਔਰ ਅਗਰ ਤੁਹਾਡੇ ਇੱਕ ਸਾਈਡ ਪੇਨ ਹੈ ਤਾਂ ਇੱਕ ਸਾਈਡ ਹੀ ਕਰਨਾ, ਅਗਰ ਦੋਨੋਂ ਸਾਈਡ ਪੇਨ ਹੈ ਤਾਂ ਦੋਨੋਂ ਸਾਈਡ ਕਰਾਂਗੇ। ਇਸ ਨਾਲ ਕੀ ਹੋਏਗਾ, ਜੋ ਮਸਲਸ ਨੇ ਉਹ ਰਿਲੈਕਸ ਹੋ ਜਾਣਗੇ। ਇਹ ਹੋ ਗਿਆ ਤੁਹਾਡਾ ਨੰਬਰ 1, ਰੋਲਰ ਜਾਂ ਬਾਲ ਨਾਲ ਤੁਸੀਂ ਐਕਸਰਸਾਈਜ਼ ਕੀਤੀ। ਔਰ then ਉਸ ਤੋਂ ਬਾਅਦ ਸੈਕਿੰਡ, ਤੁਸੀਂ ਫਿਰ ਉਸ ਤੋਂ ਬਾਅਦ ਕੀ ਕਰਨਾ, ਤੁਸੀਂ ਇਸ ਦੀ ਸੌਫਟ ਹੱਥਾਂ ਨਾਲ ਇਦਾਂ ਮਸਾਜ ਕਰੋਗੇ ਬਾਹਰ ਨੂੰ ਔਰ ਅੰਦਰ ਨੂੰ ਨਹੀਂ ਲੈ ਕੇ ਆਉਣਾ, ਸਿਰਫ ਬਾਹਰ ਨੂੰ ਹੀ ਮਸਾਜ ਕਰਨੀ ਹੈ ਪੂਰੀ। ਆਪਾਂ ਪੈਰ ਦੀ ਥੱਲੋਂ ਈਵਨ ਅੱਡੀ ਤੇ ਵੀ ਸੌਫਟ ਸੌਫਟ ਮਸਾਜ ਕਰਦੇ ਹੋ। ਤੁਸੀਂ ਕੋਈ ਕਰੀਮ ਵੀ ਲੈ ਸਕਦੇ ਹੋ, ਨਹੀਂ ਤਾਂ ਸੌਫਟ ਸੌਫਟ ਹੱਥਾਂ ਨਾਲ ਤੁਸੀਂ ਇਸ ਦੀ ਮਸਾਜ ਕਰ ਸਕਦੇ ਹੋ। ਇਹ ਹੋ ਗਈ ਤੁਹਾਡੀ ਦੂਸਰੀ ਕਸਰਤ। ਹੁਣ ਤੀਸਰੀ ਕਸਰਤ ਕੀ ਹੈ? ਜਿਹੜੀ ਤੁਹਾਡੇ ਕੋਲੇ ਬਾਲ ਸੀ, ਬਾਲ ਨੂੰ ਤੁਸੀਂ ਅੱਡੀਆਂ ਦੇ ਵਿੱਚ ਇੱਦਾਂ ਰੱਖ ਲਓਗੇ ਔਰ ਇੱਦਾਂ ਹੀਲ ਰੇਜ਼ ਕਰੋਗੇ। 1, 2, 3, 4, 5, then relax. 1, 2, 3, 4, 5, then relax. 1, 2, 3, 4, 5। ਦੋਨਾਂ ਅੱਡੀਆਂ ਦੇ ਵਿਚਾਲੇ ਆਪਾਂ ਬਾਲ ਫਸਾਈ ਹੋਈ ਹੈ। 1, 2, 3, 4, 5, then relax. 1, 2, 3, 4, 5, then relax. 1, 2, 3, 4, 5, then relax. 1, 2, 3, 4, 5। ਇਹ ਤੁਸੀਂ 10 ਵਾਰੀ ਕਰਨਾ। ਇਹ ਤੁਸੀਂ ਕੁਰਸੀ ਤੇ ਬੈਠ ਕੇ ਹੀ ਇਹ ਕਸਰਤ ਕਰੋਗੇ। ਇਹ ਹੋਗੀ ਤੁਹਾਡੀ ਤੀਸਰੀ ਕਸਰਤ। ਹੁਣ ਚੌਥੇ ਨੰਬਰ ਤੇ ਤੁਸੀਂ ਕੀ ਕਰੋਗੇ? ਇਸ ਨੂੰ ਸਟ੍ਰੈਚ ਕਰਾਂਗੇ ਆਪਾਂ ਜੋ ਪਲਾਂਟਰ ਫੇਸ਼ੀਆ ਹੈ। ਇੱਕ ਹੱਥ ਆਪਾਂ ਅੱਡੀ ਤੇ ਰੱਖ ਲਾਂਗੇ ਔਰ ਦੂਸਰਾ ਹੱਥ ਆਪਾਂ ਆਪਣੇ ਪੰਜੇ ਤੇ ਰੱਖਾਂਗੇ ਔਰ ਇਸ ਨੂੰ ਆਪਾਂ ਜਿੰਨਾ ਖਿੱਚ ਸਕਦੇ ਹਾਂ ਖਿੱਚਾਂਗੇ। ਅੱਡੀ ਨੂੰ ਅੰਦਰ ਨੂੰ ਖਿੱਚਾਂਗੇ, ਪੈਰ ਨੂੰ ਬਾਹਰ ਨੂੰ ਖਿੱਚਾਂਗੇ। 10 second hold. 1, 2, 3, 4, 5, 6, 7, 8, 9, 10, then relax. 1, 2, 3, 4, 5, 6, 7, 8, 9, 10, then relax. 1, 2, 3, 4, 5, 6, 7, 8, 9, 10, then relax. 1, 2, 3, 4, 5, 6, 7, 8, 9, 10। ਇਹ ਵੀ ਸਟ੍ਰੈਚ ਤੁਸੀਂ 10 ਵਾਰੀ ਕਰਨਾ। ਇਹ ਹੋ ਗਈ ਤੁਹਾਡੀ ਚੌਥੀ। ਹੁਣ ਪੰਜਵੀਂ ਦੇ ਵਿੱਚ ਕੀ ਕਰਾਂਗੇ ਆਪਾਂ? ਆਪਣੇ ਕਾਫ ਮਸਲ, ਜੋ ਪਿੰਜਣੀ ਦੇ ਮਸਲਸ ਨੇ, ਇਹ ਵੀ ਟਾਈਟ ਹੋ ਜਾਂਦੇ ਨੇ। ਹੁਣ ਆਪਾਂ ਇਸ ਨੂੰ ਤੁਹਾਨੂੰ ਸਟ੍ਰੈਚ ਕਰਨ ਦਾ ਤਰੀਕਾ ਦੱਸਾਂਗੇ।
ਤੁਸੀਂ ਕੀ ਕਰੋਗੇ, ਇੱਕ ਤੌਲੀਆ ਇਦਾਂ ਤਹਿ ਲਾ ਕੇ ਨੀਚੇ ਰੱਖ ਲਓਗੇ ਔਰ ਇਦਾਂ ਤੌਲੀਏ ਨੂੰ ਪਕੜ ਲੈਣਾ ਹੈ ਔਰ ਇਸ ਦੇ ਉੱਪਰ ਇਦਾਂ ਤੁਹਾਡਾ ਪੈਰ ਸਿੱਧਾ ਜਾਏਗਾ ਔਰ then ਤੁਸੀਂ ਇਸ ਨੂੰ ਸਟ੍ਰੈਚ ਕਰੋਗੇ ਇਦਾਂ ਆਪਣੇ ਵੱਲ ਇਦਾਂ। ਜਦੋਂ ਤੁਸੀਂ ਸਟ੍ਰੈਚ ਕਰੋਗੇ, ਤੁਸੀਂ ਦੇਖੋਗੇ ਤੁਹਾਡੇ ਕਾਫ ਮਸਲ ਤੇ, ਪਿੰਜਣੀ ਤੇ ਪੂਰਾ ਸਟ੍ਰੈਚ ਪਏਗਾ। 10 ਸੈਕਿੰਡ ਹੋਲਡ, then relax. 1, 2, 3, 4, 5, 6, 7, 8, 9, 10, then relax. ਜਿੰਨਾ ਤੁਸੀਂ ਇਸ ਨੂੰ ਨੀਚੇ ਨੂੰ ਲੈ ਕੇ ਆਓਗੇ, ਉਨਾ ਹੀ ਜ਼ਿਆਦਾ ਸਟ੍ਰੈਚ ਪਏਗਾ, ਉੱਪਰ ਘੱਟ ਸਟ੍ਰੈਚ ਪਏਗਾ। ਇਹਨੂੰ ਥੱਲੇ ਨੂੰ ਕਰਕੇ ਲਿਆਵਾਂਗੇ। ਇੱਥੇ 10 ਸੈਕਿੰਡ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10। ਬਹੁਤ ਜ਼ਿਆਦਾ ਸਟ੍ਰੈਚ ਪਏਗਾ। ਸਭ ਤੋਂ ਸੌਖਾ ਤਰੀਕਾ ਹੈ ਕਾਫ ਮਸਲ ਸਟ੍ਰੈਚ ਕਰਨ ਦਾ। ਫਿਰ ਸਟ੍ਰੈਚ ਕਰਾਂਗੇ। 1, 2, 3, 4, 5, 6, 7, 8, 9, 10, then relax. ਫਿਰ ਸਟ੍ਰੈਚ ਕਰਾਂਗੇ। 1, 2, 3, 4, 5, 6, 7, 8, 9, 10, then relax. ਇੱਕ ਗੱਲ ਹੋਰ, ਅਗਰ ਤੁਹਾਡੀ ਅੱਡੀ 'ਚ ਦਰਦ ਹੈ, ਤੁਸੀਂ ਇਹ ਵਾਲਾ ਸਟ੍ਰੈਚ ਦੋਨੋਂ ਸਾਈਡ ਕਰਨਾ, ਕਿਉਂਕਿ ਕਈ ਵਾਰ ਕੀ ਹੁੰਦਾ, ਇੱਕ ਸਾਈਡ ਪੇਨ ਹੁੰਦੀ, ਆਪਾਂ ਦੂਸਰੀ ਸਾਈਡ ਭਾਰ ਜ਼ਿਆਦਾ ਦੇਣ ਲੱਗ ਜਾਂਦੇ ਹਾਂ। ਉਸ ਨਾਲ ਕੀ ਹੈ, ਦੂਸਰੇ ਕਾਫ ਮਸਲ ਵੀ ਟਾਈਟ ਹੋ ਜਾਂਦੇ ਆ। ਸੋ ਇਹ ਤੁਸੀਂ ਕਸਰਤ ਦੋਨੋਂ ਸਾਈਡ ਕਰਨੀ ਆ ਕਿ ਦੋਨੋਂ ਸਾਈਡ ਦੀਆਂ ਜੋ ਪਿੰਜਣੀਆਂ ਨੇ ਉਹ ਰਿਲੈਕਸ ਹੋ ਜਾਣ ਔਰ ਨਾਰਮਲ ਰਹਿਣ। ਇਸ ਨੂੰ ਤੁਸੀਂ 10 ਵਾਰੀ ਕਰਨਾ, 10 ਸੈਕਿੰਡ ਹੋਲਡ। ਇਹ ਹੋ ਗਿਆ ਤੁਹਾਡਾ ਕਾਫ ਮਸਲ ਸਟ੍ਰੈਚ। ਇੱਕ ਹੋਰ ਸਟ੍ਰੈਚ ਕਰਨਾ ਹੈ, ਉਹ ਕੀ ਹੈ? ਤੁਸੀਂ ਇੱਕ ਦੀਵਾਰ ਦੇ ਨਾਲ ਖੜ ਜਾਓਗੇ। ਫੋਰ ਐਗਜ਼ਾਮਪਲ, ਆਪਾਂ ਸੱਜੇ ਪਾਸੇ ਸਟ੍ਰੈਚ ਕਰਨਾ, ਇਹ ਲੱਤ ਪਿੱਛੇ ਲੈ ਜਾਣੀ ਹੈ, ਅੱਡੀ ਬਿਲਕੁਲ ਨੀਚੇ ਲਾ ਦੇਣੀ ਹੈ, ਖੱਬਾ ਗੋਡਾ ਅੱਗੇ ਆ ਜਾਏਗਾ ਔਰ ਇਦਾਂ ਆਪਾਂ ਅੱਗੇ ਨੂੰ ਜਾਵਾਂਗੇ ਦੀਵਾਰ ਵੱਲ। ਅੱਡੀ ਉੱਪਰ ਨਹੀਂ ਚੱਕਣੀ, ਅੱਡੀ ਨੀਚੇ ਰਹੇਗੀ। ਇੱਥੇ ਆਪਾਂ ਹੱਥ ਸਿੱਧੇ ਕਰ ਦੇਣੇ ਆ, 10 ਸੈਕਿੰਡ ਹੋਲਡ ਕਰਾਂਗੇ। 1, 2, 3, 4, 5, 6, 7, 8, 9, 10, then relax. ਫਿਰ ਆਪਾਂ ਨੀਚੇ ਜਾਵਾਂਗੇ ਔਰ ਉੱਪਰ ਦੇਖਾਂਗੇ। 1, 2, 3, 4, 5, 6, 7, 8, 9, 10। ਤੁਸੀਂ ਦੇਖੋਗੇ ਤੁਹਾਡੇ ਇਸ ਜਗ੍ਹਾ ਤੇ ਪ੍ਰੋਪਰ ਸਟ੍ਰੈਚ ਪਏਗਾ। ਦੁਬਾਰਾ ਫੇਰ ਕਰਕੇ ਦਿਖਾਉਂਦੇ ਹਾਂ। 1, 2, 3, 4, 5, 6, 7, 8, 9, 10, then relax. ਫਿਰ ਸਟ੍ਰੈਚ ਕਰਾਂਗੇ। 1, 2, 3, 4, 5, 6, 7, 8, 9, 10, then relax. ਇਸ ਨੂੰ ਵੀ ਤੁਸੀਂ 10 ਵਾਰੀ ਕਰਨਾ, ਦੋਨੋਂ ਸਾਈਡ ਇਹ ਵੀ ਸਟ੍ਰੈਚ ਕਰਨਾ। ਨੈਕਸਟ ਐਕਸਰਸਾਈਜ਼ ਕੀ ਹੈ? ਲਾਸਟ ਕਸਰਤ ਆ, ਸਟੈਂਡਿੰਗ ਦੇ ਵਿੱਚ ਹੀਲ ਰੇਜ਼ ਕਰਾਂਗੇ। ਆਪਾਂ ਇੱਕ ਕੁਰਸੀ ਦੀ ਮਦਦ ਲਵਾਂਗੇ ਔਰ ਅੱਡੀਆਂ ਉੱਪਰ ਚੱਕ ਦਾਂਗੇ। ਇੱਥੇ ਆਪਾਂ 5 second hold, 1, 2, 3, 4, 5, then relax. ਫਿਰ 1, 2, 3, 4, 5, then relax. ਫਿਰ ਉੱਪਰ ਚੱਕਾਂਗੇ। 1, 2, 3, 4, 5, then relax. ਫਿਰ ਉੱਪਰ ਚੱਕਾਂਗੇ। 1, 2, 3, 4, 5, then relax. 1, 2, 3, 4, 5, Then relax. ਇਹ ਵੀ ਤੁਸੀਂ 10 ਵਾਰੀ ਕਰਨਾ। ਸੋ ਇਹ ਸਨ ਕਸਰਤਾਂ ਤੁਹਾਡੇ ਹੀਲ ਪੇਨ ਦੀਆਂ। ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਰੈਗੂਲਰ ਸਵੇਰੇ, ਦੁਪਹਿਰੇ, ਸ਼ਾਮ ਕਰੋਗੇ ਔਰ ਸਪੈਸ਼ਲੀ ਤੁਸੀਂ ਜੋ ਚੱਪਲ ਪਾਉਣੀ ਹੈ ਉਹ ਫਲੈਟ ਬਿਲਕੁਲ ਨਹੀਂ ਪਾਉਣੀ, ਬਿਲਕੁਲ ਫਲੈਟ ਬੰਦ ਕਰ ਦਿਓ। ਤੁਸੀਂ ਸਿਰਫ ਵੈਜ ਸ਼ੇਪ, ਤਾਂ ਕਿ ਤੁਹਾਡੀ ਜੋ ਥੋੜੀ ਜਿਹੀ ਹੀਲ ਹੋਵੇ, ਉਹ ਚੱਪਲ ਪਾ ਕੇ ਰੱਖਣੀ ਹੈ, ਆਉਣ ਜਾਣ ਲਈ ਵੀ, ਵਾਸ਼ਰੂਮ ਲਈ ਵੀ ਔਰ ਘਰੇ ਵੀ ਜੋ ਤੁਸੀਂ ਚੱਲਣਾ ਹੈ ਉਹੀ ਚੱਪਲ ਪਾ ਕੇ ਰੱਖਣੀ ਹੈ। ਤੁਸੀਂ ਦੇਖੋਗੇ ਤੁਹਾਡਾ ਜੋ ਇਹ ਦਰਦ ਹੈ 3 ਹਫ਼ਤਿਆਂ ਦੇ ਵਿੱਚ ਘਟਣਾ ਸ਼ੁਰੂ ਹੋ ਜਾਏਗਾ। ਵੈਸੇ ਇਸ ਦਰਦ ਨੂੰ ਪ੍ਰੋਪਰ ਠੀਕ ਹੋਣ ਲਈ 90 ਦਿਨ ਲੱਗ ਜਾਂਦੇ ਨੇ, ਕਿਉਂਕਿ ਜਿਹੜੀ ਆਪਣੀ ਅੱਡੀ ਹੈ ਉਹਦੇ ਨੀਚੇ ਇੰਨੀਆਂ ਜ਼ਿਆਦਾ ਅਣਗਿਣਤ ਨਰਵਜ਼ ਨੇ, ਜਿਸ ਕਰਕੇ ਨਰਵ ਐਂਡਿੰਗ ਜਿਸ ਨੂੰ ਕਿਹਾ ਜਾਂਦੇ ਨੇ, ਉੱਥੇ ਇਨਫਲੇਮੇਸ਼ਨ ਹੋ ਜਾਂਦੀ ਹੈ। ਸੋ ਅਗਰ ਤੁਸੀਂ ਰੈਗੂਲਰ ਇਹਨਾਂ ਗੱਲਾਂ ਦਾ ਧਿਆਨ ਰੱਖੋਗੇ ਔਰ ਕਸਰਤ ਕਰੋਗੇ, ਤੁਹਾਡੀ ਜੋ ਹੀਲ ਪੇਨ ਹੈ ਉਹ ਘੱਟ ਜਾਏਗੀ ਔਰ ਨੰਗੇ ਪੈਰੀਂ ਤਾਂ ਬਿਲਕੁਲ ਹੀ ਚੱਲਣ ਦਾ ਪਰਹੇਜ਼ ਕਰਨਾ ਹੈ। ਅਗਰ ਇਹ ਸਾਰੀਆਂ ਗੱਲਾਂ ਦਾ ਧਿਆਨ ਰੱਖੋਗੇ, ਤੁਸੀਂ ਦਰਦ ਤੋਂ ਜਲਦੀ ਰਾਹਤ ਪਾਓਗੇ। ਸੋ ਮਿਲਦੇ ਹਾਂ ਜਲਦ ਇੱਕ ਨਵੇਂ ਟੌਪਿਕ ਔਰ ਨਵੀਂ ਵੀਡੀਓ ਨਾਲ। ਟਿਲ then ਸਾਰੇ ਜਣੇ ਆਪਣਾ ਧਿਆਨ ਰੱਖਿਓ। ਅਗਰ ਤੁਸੀਂ ਕੁਝ ਵੀ ਪੁੱਛਣਾ ਚਾਹੁੰਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।